ਕਹਿੰਦੇ ਇੱਕ ਵਾਰੀ ਨਾ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਉਹਨਾਂ ਨੇ ਨਾ ਇੱਕ ਨਗਰ ਦੇ ਵਿੱਚ ਜਾ ਕੇ ਦੀਵਾਨ ਲਾਏ। ਮਹਾਂਪੁਰਖ ਜਾ ਕੇ ਦੀਵਾਨ ਲਾਉਂਦੇ ਨੇ ਨਗਰਾਂ ਵਿੱਚ। ਔਰ ਯਾਦ ਰੱਖਿਆ ਜੇ, ਕਿਸੇ ਲਾਲਚ ਵਸ ਹੋ ਕੇ ਦੀਵਾਨ ਨਹੀਂ ਲਾਉਂਦੇ, ਸਾਡੇ ਭਲੇ ਵਾਸਤੇ ਲਾਉਂਦੇ ਨੇ, ਸੰਗਤ ਦਾ ਭਲਾ ਹੋ ਜਾਵੇ। ਕਿਉਂਕਿ ਜਿੰਨੀ ਸੰਗਤ ਇਕੱਠੀ ਹੋਵੇਗੀ ਬਾਣੀ ਪੜ੍ਹੇਗੀ, ਜਿੰਨੀ ਅਸੀਂ ਬਾਣੀ ਪੜ੍ਹਾਂਗੇ ਓਨਾ ਸਾਡਾ ਭਲਾ ਹੋਣਾ, ਕਿਉਂਕਿ ਭਲਾ ਬਾਣੀ ਨੇ ਕਰਨਾ, ਹੋਰ ਕਿਸੇ ਨਹੀਂ ਕਰਨਾ। ਮਹਾਂਪੁਰਖ ਇਸੇ ਕਰਕੇ ਨਗਰਾਂ ਨਗਰਾਂ ਵਿੱਚ ਜਾ ਕੇ ਨਾ ਦੀਵਾਨ ਲਾਉਂਦੇ ਨੇ ਵੀ ਬਾਣੀ ਪੜ੍ਹੀਏ, ਪਰਮਾਤਮਾ ਦੀ ਉਸਤਤ ਕਰੀਏ, ਜਿਹੜੀ ਸੰਗਤ ਆਵੇਗੀ ਸੁਣੇਗੀ ਉਹਦਾ ਭਲਾ ਹੋ ਜਾਏਗਾ। ਮਹਾਂਪੁਰਖਾਂ ਨੇ ਜਾ ਕੇ ਦੀਵਾਨ ਲਾਇਆ। ਇੱਕ ਬੀਬੀ ਰੋਜ਼ ਜਿਵੇਂ 4-5 ਦਿਨ ਦਾ ਦੀਵਾਨ ਸੀ ਨਾ, ਰੋਜ਼ ਆਏ ਕਰੇ। ਔਰ ਯਾਦ ਰੱਖਿਆ ਜੋ ਬੀਬੀ ਸਭ ਤੋਂ ਪਹਿਲਾਂ ਆਉਣਾ ਤੇ ਸਭ ਤੋਂ ਅੱਗੇ ਬੈਠ ਜਾਣਾ। ਔਰ ਸਾਡੀ ਆਦਤ ਕੀ ਹੈ, ਮਾਫ ਕਰਿਆ ਜੀ, ਮੈਂ ਤਾਂ ਰੋਜ਼ ਨਗਰਾਂ ਵੀ ਜਾਣਾ, ਦੇਖਦਾ ਵਾਂ ਨਾ, ਆਉਂਦੇ ਸਭ ਤੋਂ ਪਹਿਲਾਂ ਨੇ, ਮੱਥਾ ਸਭ ਤੋਂ ਪਹਿਲਾਂ ਟੇਕਣਗੇ, ਬਹਿਣਗੇ ਜਾ ਕੇ ਸਭ ਤੋਂ ਪਿੱਛੇ। ਜਿਹੜੇ ਸਭ ਤੋਂ ਲਾਸਟ ਆਉਣਗੇ, ਬਾਅਦ ਚ ਆਉਣਗੇ, ਉਹ ਅੱਗੇ ਬਹਿਣਗੇ, ਕਿਉਂਕਿ ਪਿੱਛੇ ਜਗ੍ਹਾ ਹੀ ਨਹੀਂ ਹੋਣੀ। ਮਾਫ ਕਰਿਆ, ਇੱਦਾਂ ਹੀ ਹੈ ਨਾ ਗੁਰੂ। ਆਮ ਤੌਰ ਤੇ ਤੁਸੀਂ ਕਦੀ ਵੀ ਧਿਆਨ ਕਰ ਲਿਆ ਜੇ, ਮੈਂ ਤੇ ਬੜੀ ਗੱਲ ਨੋਟ ਕੀਤੀ ਹੈ, ਸੰਗਤ ਹਮੇਸ਼ਾ ਆਉਂਦੀ ਹੈ, ਮੱਥਾ ਟੇਕਦੀ ਹੈ, ਬਵੇਗੀ ਜਾ ਕੇ ਪਿੱਛੇ। ਮੈਨੂੰ ਤਾਂ ਕਾਰਨ ਪਤਾ ਨਹੀਂ ਲੱਗਾ ਅਜੇ ਤੱਕ। ਮੈਂ ਤਾਂ ਕਈਆਂ ਸੰਗਤਾਂ ਨੂੰ ਪੁੱਛਿਆ ਵੀ ਇਹਦਾ ਕਾਰਨ ਕੀ ਹੈ, ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਗੁਰੂ ਸਾਹਿਬ ਦੇ ਨੇੜੇ ਕਿਉਂ ਨਹੀਂ ਬਹਿੰਦੇ, ਦੂਰ ਕਿਉਂ ਜਾ ਕੇ ਬੈਠਦੇ ਨੇ। ਆਮ ਤੌਰ ਤੇ ਸੰਗਤ ਜਿਹੜੀ ਨਾ ਦੂਰ ਜਾ ਕੇ ਬਹਿੰਦੀ, ਰੋਜ਼ ਤੁਸੀਂ ਵੀ ਗੱਲ ਨੋਟ ਜ਼ਰੂਰ ਕਰਿਆ ਜੇ। ਔਰ ਗੁਰਮੁਖੋ ਬਹਿਣਾ ਹਮੇਸ਼ਾ ਪਾਸ ਚਾਹੀਦਾ ਹੈ, ਗੁਰੂ ਸਾਹਿਬ ਦੇ ਨੇੜੇ ਬਹਿਣਾ ਚਾਹੀਦਾ। ਹਾਂ, ਜਗ੍ਹਾ ਨਾ ਹੋਵੇ ਫਿਰ ਤਾਂ ਗੱਲ ਵੱਖਰੀ ਹੈ, ਪਰ ਜਦੋਂ ਅੱਗੇ ਜਗ੍ਹਾ ਖਾਲੀ ਪਈ ਹੈ, ਮੈਂ ਅਕਸਰ ਬੇਨਤੀ ਕਰਨਾ, ਜਦੋਂ ਸਵੇਰੇ ਦਰਬਾਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਨਾ, ਜਦੋਂ ਸਵੇਰੇ ਮਹਾਰਾਜ ਦਾ ਪ੍ਰਕਾਸ਼ ਹੋਏਗਾ, ਸਵੇਰੇ ਟੀਵੀ ਲਾਇਆ ਜੀ, ਤੇ ਉਸ ਟਾਈਮ ਗੁਰੂ ਕੇ ਵਜ਼ੀਰ ਜਿਹੜੇ ਗੁਰੂ ਕੇ ਸੇਵਾਦਾਰ ਨੇ ਦਰਬਾਰ ਸਾਹਿਬ, ਉਹ ਸਵਈਆਂ ਦਾ ਪਾਠ ਕਰਦੇ ਨੇ, ਸਾਰੀ ਬਾਣੀ ਮੂੰਹ ਜ਼ਬਾਨੀ ਪੜ੍ਹਦੇ ਨੇ। ਸਭ ਤੋਂ ਮਹਿੰਗੀ ਬਾਣੀ ਹੈ ਸਵਈਆਂ ਦੀ, ਔਰ ਮੂੰਹ ਜ਼ਬਾਨੀ ਪੜ੍ਹਦੇ ਨੇ। ਪਰ ਯਾਦ ਰੱਖਿਆ ਜੇ, ਇੱਕ ਬਚਨ ਪੜ੍ਹਦੇ ਨੇ, ਜਦੋਂ ਹੁਕਮਨਾਮਾ ਲੈਣ ਲੱਗਦੇ ਨੇ ਗੁਰੂ ਕੇ ਵਜ਼ੀਰ, ਉਹ ਇੱਕ ਬਚਨ ਪੜ੍ਹਦੇ ਨੇ, ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ। ਅਗਲੀ ਪੰਕਤੀ ਕੀ ਹੈ ਹੁਣ ਫਿਰ ਪੜ੍ਹੋ ਹਾਂ ਜਰਾ, ਕੀ ਕਹਿੰਦੇ ਨੇ ਮਹਾਰਾਜ? ਆ ਤੁਸੀਂ ਰੋਜ਼ ਸੁਣਦੇ ਹੋ ਸਵੇਰੇ ਦਰਬਾਰ ਸਾਹਿਬ ਤੋਂ, ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋਹੀਐ। ਸੋਹੀਐ ਦਾ ਮਤਲਬ ਮਹਾਰਾਜ ਕਹਿੰਦੇ ਮੈਨੂੰ ਉਹ ਸੋਹਣੇ ਲੱਗਦੇ ਨੇ ਜਿਹੜੇ ਮੇਰੇ ਕੋਲ ਆ ਕੇ ਬਹਿੰਦੇ ਨੇ। ਹੁਣ ਜਿਹੜੇ ਦੂਰ ਜਾ ਕੇ ਬੈਠੇ ਉਹਨਾਂ ਦੀ ਗੱਲ ਕੀ ਕਰੋਗੇ ਫਿਰ? ਹੁਣ ਗੁਰਮੁਖੋ ਕੇਵਲ ਬਾਣੀ ਪੜ੍ਹਨ ਨਾਲ ਤੇ ਗੱਲ ਨਹੀਂ ਬਣਨੀ, ਗੱਲ ਤੇ ਵਿਚਾਰਨ ਨਾਲ ਹੀ ਬਣਨੀ ਹੈ। ਹਮੇਸ਼ਾ ਕੋਸ਼ਿਸ਼ ਕਰੋ ਜਦੋਂ ਗੁਰੂ ਕੋਲ ਜਾਓ ਗੁਰੂ ਦੇ ਨੇੜੇ ਬੈਠੋ, ਦੂਰ ਕਿਉਂ ਬਹਿ ਜਾਂਦੇ ਜਾ ਕੇ ਆਪਾਂ? ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਜਾਂ, ਗੱਲ ਸਮਝ ਵਿੱਚ ਆ ਜਾਏਗੀ। ਦਰਬਾਰ ਸਾਹਿਬ ਜਾਓ ਨਾ, ਦਰਬਾਰ ਸਾਹਿਬ ਦੇ ਬਾਹਰ ਸ਼ਹਿਰ ਵਾਲੇ ਪਾਸੇ ਫੁਹਾਰਾ ਲੱਗਾ, ਤੇ ਹਜ਼ੂਰ ਸਾਹਿਬ ਜਾਓ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਫੁਹਾਰਾ ਲੱਗਾ। ਹੁਣ ਗਰਮੀ ਦੀ ਰੁੱਤ ਹੋਵੇ ਨਾ, ਗਰਮੀ ਦੀ ਰੁੱਤ, ਤੇ ਮਾਫ ਕਰਿਆ ਜੇ ਫੁਹਾਰਾ ਚੱਲਦਾ ਹੁੰਦਾ, ਦਰਬਾਰ ਸਾਹਿਬ ਵੀ ਚੱਲਦਾ ਹੁੰਦਾ, ਹਜ਼ੂਰ ਸਾਹਿਬ ਜਾਂਦੇ ਉੱਥੇ ਵੀ ਚੱਲਦਾ ਹੁੰਦਾ ਹੈ। ਪਰ ਯਾਦ ਰੱਖਿਆ ਜੇ ਗਰਮੀ ਦੀ ਰੁੱਤ ਵਿੱਚ ਫੁਹਾਰੇ ਦੀਆਂ ਕਣੀਆਂ, ਫੁਹਾਰੇ ਦੀ ਠੰਡਕ ਉਹਨਾਂ ਸਰੀਰਾਂ ਨੂੰ ਮਿਲਦੀ ਹੈ ਜਿਹੜੇ ਫੁਹਾਰੇ ਦੇ ਕੋਲ ਬਹਿੰਦੇ ਨੇ। ਹੁਣ ਜਿਹੜਾ ਕਿੱਲਾ ਦੂਰ ਬੈਠਾ ਉਹਦੇ ਤੇ ਉਹਦੀ ਕਣੀਆਂ ਕਿਵੇਂ ਜਾ ਕੇ ਡਿੱਗਣਗੀਆਂ? ਕਣੀਆਂ ਕਿਹਦੇ ਤੇ ਡਿੱਗਣਗੀਆਂ? ਜਿਹੜਾ ਬਿਲਕੁਲ ਫੁਹਾਰੇ ਦੇ ਨੇੜੇ ਬਵੇਗਾ ਉਹ ਤੇ ਕਣੀਆਂ ਡਿੱਗਣਗੀਆਂ। ਹੁਣ ਜਿਹੜਾ ਬੈਠਾ ਹੀ ਦੂਰ ਹੈ, ਆਪਣੀਆਂ ਗੱਲਾਂ ਪਿਆ ਕਰਦਾ, ਉਹਦੇ ਤੇ ਫੁਹਾਰੇ ਦੀਆਂ ਕਣੀਆਂ ਕਿਵੇਂ ਅੱਪੜ ਜਾਣਗੀਆਂ? ਇਹ ਗੱਲ ਕੇਵਲ ਸਮਝਣ ਵਾਸਤੇ ਹੈ ਵੀ ਅਸੀਂ ਜਦੋਂ ਵੀ ਆਈਏ ਗੁਰੂ ਸਾਹਿਬ ਦੇ ਨੇੜੇ ਪਾਸ ਬਈਏ, ਗੁਰੂ ਸਾਹਿਬ ਦੀ ਬਾਣੀ ਸੁਣੀਏ। ਉਹਨੇ ਬੀਬੀ ਨੇ ਆਉਣਾ, ਉਹਨੇ ਸਭ ਤੋਂ ਅੱਗੇ ਬੈਠ ਜਾਣਾ। ਹੁਣ 4-5 ਦਿਨ ਦਾ ਦੀਵਾਨ ਸੀ, ਨਾਲੇ ਦੀਵਾਨ ਸੁਣਦੀ ਰਹਿਣਾ ਤੇ ਨਾਲੇ ਉਹਨੇ ਅੱਖਾਂ ਤੋਂ ਰੋਈ ਜਾਣਾ, ਅੱਖਾਂ ਵਿੱਚੋਂ ਪਾਣੀ ਨਿਕਲਦਾ ਰਹਿਣਾ, ਰੋਈ ਜਾਣਾ। ਜਦੋਂ ਚੌਥਾ ਪੰਜਵਾਂ ਦਿਨ ਹੋ ਗਿਆ ਨਾ, ਤੇ ਮਹਾਂਪੁਰਖਾਂ ਦਾ ਧਿਆਨ ਪੈ ਗਿਆ ਵੀ ਇਹ ਬੀਬੀ ਰੋਜ਼ ਆਉਂਦੀ ਹੈ, ਅੱਗੇ ਆ ਕੇ ਬੈਠਦੀ, ਜਿੰਨਾ ਚਿਰ ਦੀਵਾਨ ਚੱਲਦਾ ਘੰਟਾ 2 ਘੰਟੇ, ਜਿੰਨਾ ਚਿਰ ਦੀਵਾਨ ਚੱਲਦਾ ਓਨਾ ਚਿਰ ਰੋਈ ਜਾਂਦੀ ਹੈ। ਕਾਰਨ ਕੀ ਹੈ? ਮਹਾਂਪੁਰਖਾਂ ਨੇ ਸੇਵਾਦਾਰ ਨੂੰ ਕਿਹਾ, ਭਾਈ ਇਸ ਬੀਬੀ ਨੂੰ ਰੋਕ ਕੇ ਰੱਖਣਾ, ਇਹਨੂੰ ਜਾਣ ਨਹੀਂ ਦੇਣਾ, ਇਹਨੂੰ ਕਹਿਣਾ ਵੀ ਮਹਾਂਪੁਰਖਾਂ ਨੂੰ ਮਿਲ ਕੇ ਜਾਏ। ਸੇਵਾਦਾਰਾਂ ਨੇ ਕਿਹਾ, ਭੈਣ ਜੀ ਮਹਾਂਪੁਰਖਾਂ ਨੇ ਕਿਹਾ ਵੀ ਤੁਸੀਂ ਸਾਨੂੰ ਮਿਲ ਕੇ ਜਾਇਆ ਜੇ, ਜਲਦੀ ਟੁਰ ਨਾ ਜਾਇਆ, ਚਲੇ ਨਾ ਜਾਇਆ। ਉਹਨੂੰ ਬੜੀ ਖੁਸ਼ੀ ਹੋਈ ਵੀ ਮਹਾਂਪੁਰਖਾਂ ਨੇ ਕਿਹਾ ਮਿਲ ਕੇ ਜਾਇਆ ਜੇ, ਬੜੀ ਮਨ 'ਚ ਖੁਸ਼ੀ ਹੋ ਗਈ। ਉਹ ਜਦੋਂ ਬੀਬੀ ਗੁਰਮੁਖੋ ਮਹਾਂਪੁਰਖਾਂ ਦੇ ਪਾਸ ਬੈਠੀ ਨਾ, ਤੇ ਮਹਾਂਪੁਰਖਾਂ ਨੇ ਪੁੱਛਿਆ, ਬੇਟਾ ਜਦੋਂ ਤੂੰ ਸੰਗਤ ਵਿੱਚ ਆਉਣੀ ਹੈ, ਦੀਵਾਨ ਸੁਣਨੀ ਹੈ, ਹੋਰ ਵੀ ਤਾਂ ਇੰਨੀ ਸੰਗਤ ਆਉਂਦੀ ਹੈ, ਪਰ ਬੇਟਾ ਤੂੰ ਰੋਈ ਕਿਉਂ ਜਾਂਦੀ ਹੈ, ਤੂੰ ਰੋਨੀ ਕਿਉਂ ਹੈ, ਰੋਣ ਦਾ ਕਾਰਨ ਕੀ ਹੈ? ਉਹਨੇ ਕਿਹਾ, ਮਹਾਂਪੁਰਖੋ ਮੈਂ ਰੋਂਦੀ ਇਸ ਕਰਕੇ ਹਾਂ, ਤੁਸੀਂ ਰੋਜ਼ ਕਿਸੇ ਨਾ ਕਿਸੇ ਘਰ ਵਿੱਚ ਪ੍ਰਸ਼ਾਦਾ ਛਕਣ ਜਾਂਦੇ ਹੋ, ਕਦੀ ਕੋਈ ਘਰ ਸੇਵਾ ਕਰਦਾ, ਕਦੀ ਕੋਈ ਘਰ ਸੇਵਾ ਕਰਦਾ, ਪਰ ਮੇਰੇ ਮਨ 'ਚ ਖਿਆਲ ਹੈ ਮੇਰਾ ਪਤੀ ਸ਼ਰਾਬ ਪੀਂਦਾ ਹੈ, ਮੇਰਾ ਸਿਰ ਦਾ ਸਾਈਂ ਸ਼ਰਾਬ ਪੀਂਦਾ ਹੈ, ਮੇਰਾ ਬੜਾ ਮਨ ਕਰਦਾ ਮੇਰੇ ਘਰ ਵਿੱਚ ਵੀ ਮਹਾਂਪੁਰਖ ਜਾਣ, ਪਰ ਮੈਂ ਜਦੋਂ ਤੁਹਾਡੇ ਵੱਲ ਵੇਖਦੀ ਹਾਂ ਮੇਰਾ ਦਿਲ ਕਰਦਾ ਮਹਾਂਪੁਰਖ ਸਾਡੇ ਘਰ ਚਰਨ ਪਾਉਣ, ਪਰ ਜਦੋਂ ਮੈਂ ਆਪਣੇ ਸਿਰ ਦੇ ਸਾਈਂ ਵੱਲ ਵੇਖਦੀ ਹਾਂ ਵੀ ਹੋ ਸਕਦਾ ਜਾਂਦਿਆਂ ਨੂੰ ਸ਼ਰਾਬ ਪੀਤੀ ਹੋਵੇ, ਸ਼ਰਾਬ ਨਾਲ ਰੱਜਿਆ ਹੋਵੇ, ਤੇ ਮਹਾਂਪੁਰਖ ਮੈਨੂੰ ਕੀ ਕਹਿਣਗੇ? ਤੇ ਮਹਾਂਪੁਰਖਾਂ ਨੇ ਕਿਹਾ, ਬੇਟਾ ਘਬਰਾਉਣ ਦੀ ਲੋੜ ਨਹੀਂ, ਜੋ ਸ਼ਰਾਬ ਪੀਂਦਾ ਕੋਈ ਗੱਲ ਨਹੀਂ, ਕੱਲ੍ਹ ਨੂੰ ਸੇਵਾ ਤੇਰੇ ਘਰ ਹੋਵੇਗੀ, ਕੱਲ੍ਹ ਨੂੰ ਲੰਗਰ ਪ੍ਰਸ਼ਾਦਾ ਤਿਆਰ ਕਰੀ ਅਸੀਂ ਤੇਰੇ ਘਰ ਆਵਾਂਗੇ। ਮਹਾਂਪੁਰਖ ਕਰਮ ਨਹੀਂ ਦੇਖਦੇ। ਮਹਾਂਪੁਰਖ ਕਹਿੰਦੇ ਨੇ ਹੋ ਸਕਦਾ ਅੱਜ ਮਾੜੇ ਕਰਮ ਨੇ, ਕੋਈ ਮਹਾਂਪੁਰਖ ਜਾਏ, ਸਾਧੂ ਜਾਏ, ਬਚਨ ਕਰੇ ਤੇ ਹੋ ਸਕਦਾ ਭਾਗ ਜਾਗ ਜਾਣ ਤੇ ਕਰਮ ਚੰਗੇ ਵੀ ਬਣ ਜਾਂਦੇ। ਔਰ ਸਾਧੂ ਆਉਂਦੇ ਹੀ ਭਲਾ ਕਰਨੇ, ਮੈਨੂੰ ਮਾਫ ਕਰਿਆ ਜੇ, ਸਾਧੂ ਉਂਝ ਨਹੀਂ ਆਉਂਦੇ, ਸਾਧੂ ਭਲਾ ਕਰਨ ਵਾਸਤੇ ਆਉਂਦੇ ਨੇ। ਜਿਹੜਾ ਸਾਧੂ ਹੋਵੇਗਾ ਦੁਨੀਆ ਦਾ ਭਲਾ ਕਰੇਗਾ, ਕਦੀ ਸਰਾਪ ਨਹੀਂ ਦੇਗਾ, ਮਾਫ ਕਰਿਆ ਜੇ। ਉਹ ਕਿਸੇ ਨੂੰ ਸਰਾਪ ਨਹੀਂ ਦਿੰਦਾ, ਉਹ ਜਿੱਥੇ ਵੀ ਜਾਏਗਾ ਭਲਾ ਕਰੇਗਾ, ਭਲੇ ਦੀ ਗੱਲ ਕਰੇਗਾ, ਬਾਣੀ ਦੀ ਗੱਲ ਕਰੇਗਾ, ਸੇਵਾ ਦੀ ਗੱਲ ਕਰੇਗਾ, ਦੂਜੀ ਗੱਲ ਨਹੀਂ ਕਰੇਗਾ।
ਮਹਾਂਪੁਰਖਾਂ ਨੇ ਕਿਹਾ, ਕੱਲ੍ਹ ਨੂੰ ਬੇਟਾ ਤੇਰੇ ਘਰ ਵੀ ਚੱਲਾਂਗੇ। ਜੋ ਦੀਵਾਨ ਦੀ ਸਮਾਪਤੀ, ਬੜੀ ਖੁਸ਼ੀ ਹੋਈ, ਅੱਜ ਮੇਰੇ ਘਰ ਦੇ ਵਿੱਚ ਸਾਧੂ ਆ ਰਹੇ ਨੇ। ਆਪਣੇ ਸਿਰ ਦੇ ਸਾਈਂ ਨੂੰ ਕਿਹਾ ਵੀ ਘੱਟੋ ਘੱਟ ਅੱਜ ਦਾ ਦਿਨ ਤੇ ਸ਼ਰਾਬ ਨਾ ਪੀ, ਸਾਡੇ ਘਰ ਵਿੱਚ ਮਹਾਂਪੁਰਖ ਆ ਰਹੇ ਨੇ, ਉਹਨਾਂ ਨੇ ਚਰਨ ਪਾਣੇ, ਨਾਲ ਸੰਗਤ ਆ ਰਹੀ ਹੈ। ਤੇ ਸੰਗਤਾਂ ਨੇ ਸ਼ਿਕਾਇਤ ਕਰ ਦਿੱਤੀ, ਮਹਾਂਪੁਰਖੋ ਉੱਧਰ ਕੀ ਲੈਣ ਜਾਣਾ ਜੇ, ਉਹਦਾ ਸਿਰ ਦਾ ਸਾਈਂ ਤਾਂ 24 ਘੰਟੇ ਸ਼ਰਾਬ ਪੀਂਦਾ, 24 ਘੰਟੇ ਨਸ਼ਾ ਕਰਦਾ, ਤੁਸੀਂ ਉੱਧਰ ਕੀ ਕਰਨ ਜਾਣਾ ਹੈ? ਮਹਾਂਪੁਰਖਾਂ ਨੇ ਕਿਹਾ, ਇਹੋ ਜਿਹਿਆਂ ਨੂੰ ਤੇ ਅਸੀਂ ਗੁਰੂ ਨਾਲ ਜੋੜਨ ਵਾਸਤੇ ਆਏ ਹਾਂ, ਜਿਹੜੇ ਰੱਬ ਤੋਂ ਟੁੱਟੇ ਹੋਏ ਨੇ ਉਹਨਾਂ ਨੂੰ ਗੁਰੂ ਦੇ ਨਾਲ ਜੋੜਨਾ ਹੈ, ਅਸੀਂ ਚੱਲਾਂਗੇ। ਅਗਲਾ ਦਿਨ ਹੋਇਆ, ਲੰਗਰ ਪ੍ਰਸਾਦਾ ਤਿਆਰ ਹੋਇਆ, ਕਹਿੰਦੇ ਮਹਾਂਪੁਰਖ ਆਏ ਨੇ। ਮਹਾਂਪੁਰਖਾਂ ਹੁੰਦਿਆਂ ਸਾਰ ਪਰਮਾਤਮਾ ਦੀ ਉਸਤਤ ਕਰਨੀ ਸ਼ੁਰੂ ਕਰ ਦਿੱਤੀ, ਰੱਬ ਦੇ ਗੀਤ ਗਾਣੇ ਸ਼ੁਰੂ ਕਰ ਦਿੱਤੇ, ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਨਾਮ ਜਪਣਾ ਜਪਾਉਣਾ ਸ਼ੁਰੂ ਕਰ ਦਿੱਤਾ। ਉਹ ਜਿਹੜਾ ਉਹਦੇ ਸਿਰ ਦਾ ਸਾਈਂ ਸੀ ਕੋਲ ਬੈਠਾ ਹੋਇਆ, ਪਰ ਅੱਜ ਉਹਨੇ ਗੱਲ ਮੰਨੀ, ਅੱਜ ਉਹਨੇ ਸ਼ਰਾਬ ਨਹੀਂ ਪੀਤੀ। ਉਹ ਕੋਲ ਬੈਠਾ, ਮਹਾਂਪੁਰਖ ਆਏ ਨੇ। ਮਹਾਂਪੁਰਖਾਂ ਨੇ ਸਮਾਪਤੀ ਤੋਂ ਬਾਅਦ ਆਵਾਜ਼ ਮਾਰੀ, ਕਹਿੰਦੇ ਭਲਿਆ ਕਿਉਂ ਜ਼ਹਿਰ ਪੀਨਾ ਭਾਈ, ਕੀ ਗੱਲ ਹੈ, ਜ਼ਹਿਰ ਕਾਹਦੇ ਵਾਸਤੇ ਪੀਨਾ? ਕਹਿੰਦੇ ਮਹਾਂਪੁਰਖੋ ਰਿਹਾ ਹੀ ਨਹੀਂ ਜਾਂਦਾ, ਬਸ ਪਤਾ ਨਹੀਂ ਕੀ ਗੱਲ, ਮਨ ਰੁਕਦਾ ਨਹੀਂ ਹੈਗਾ। ਦੋਵੇਂ ਹੱਥ ਜੋੜੇ, ਕਹਿੰਦੇ ਤੁਸੀਂ ਕਿਰਪਾ ਕਰੋ। ਮਹਾਂਪੁਰਖਾਂ ਨੇ ਕੀਤੀ ਅਰਦਾਸ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ। ਤੇ ਮੈਂ ਪਹਿਲਾਂ ਬੇਨਤੀ ਕੀਤੀ, ਬਿਨ ਬੋਲੇ ਸਭ ਕੀ ਜਾਣਦਾ। ਅਰਦਾਸ ਕੀਤੀ ਹੈ ਮਹਾਰਾਜ ਨੇ, ਧੰਨ ਗੁਰੂ ਗ੍ਰੰਥ ਸਾਹਿਬ ਨੇ ਅਰਦਾਸ ਪ੍ਰਵਾਨ ਕੀਤੀ, ਮਹਾਂਪੁਰਖਾਂ ਨੇ ਕੀਤੀ ਸੀ। ਤੇ ਗੁਰਮੁਖੋ ਬਿਰਥਾ ਕਦੇ ਨਾ ਹੋਏ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਔਰ ਸੰਗਤ ਨੂੰ ਕਹਿਣ ਲੱਗੇ, ਸਾਰੀ ਸੰਗਤ ਰਲ ਕੇ ਅਰਦਾਸ ਕਰੋ, ਮਹਾਰਾਜ ਸੱਚੇ ਪਾਤਸ਼ਾਹ ਇਸ ਸਿੱਖ ਨੂੰ ਵੀ ਇਸ ਨਸ਼ੇ ਤੋਂ ਬਚਾਓ, ਇਹਨੂੰ ਮਾੜੇ ਕਰਮਾਂ ਤੋਂ ਬਚਾਓ, ਇਹਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜੋ। ਕਹਿੰਦੇ ਨੇ ਜਦੋਂ ਮਹਾਂਪੁਰਖਾਂ ਨੇ ਅਰਦਾਸ ਕੀਤੀ, ਸੰਗਤ ਨੇ ਕੀਤੀ ਅਰਦਾਸ, ਮੇਰੇ ਮਾਲਕ ਨੇ ਪ੍ਰਵਾਨ ਕੀਤੀ। ਉਸ ਦਿਨ ਤੋਂ ਬਾਅਦ ਉਸ ਨੇ ਦਾਰੂ ਨੂੰ ਮੂੰਹ ਨਹੀਂ ਸੀ ਲਾਇਆ। ਮਹਾਂਪੁਰਖਾਂ ਨੇ ਘਰ ਜਾ ਕੇ ਭਲਾ ਕਰ ਦਿੱਤਾ, ਮਹਾਂਪੁਰਖਾਂ ਨੇ ਬੜਾ ਕਾਰਜ ਸਵਾਰ ਦਿੱਤਾ। ਤੇ ਯਾਦ ਰੱਖਿਆ ਜੇ, ਮਹਾਂਪੁਰਖ ਹੁੰਦੇ ਹੀ ਕੇਵਲ ਦੁਨੀਆ ਦੇ ਕਾਜ ਸਵਾਰਨ ਵਾਸਤੇ, ਉਹ ਦੁਨੀਆ ਦਾ ਭਲਾ ਕਰਦੇ ਨੇ।